ਗਰਮੀ ਦੀ ਸਟਾਰਟਿੰਗ 'ਚ ਨਾ ਆਪਾਂ ਨੂੰ ਆਹ ਏਸੀ ਦੀ ਕੰਪਲੇਂਟ ਆਈ ਸੀਗੀ। ਹਿਟਾਚੀ ਦਾ ਏਸੀ ਆ, ਦੋ ਟਨ ਦਾ ਏਸੀ ਆ, ਥੱਲੇ ਖੁੱਲੇ ਏਰੀਏ 'ਚ ਜਾਣੀ ਕਿ ਲੌਬੀ 'ਚ ਲੱਗਾ ਹੋਇਆ। ਤੇ ਕਸਟਮਰ ਦਾ ਕਹਿਣਾ ਵੀ ਜਦੋਂ ਵੀ ਗਰਮੀਆਂ ਸ਼ੁਰੂ ਹੁੰਦੀਆਂ ਨਾ, ਸਾਨੂੰ ਇਹਦੇ ਤੇ ਤਿੰਨ ਚਾਰ ਹਜ਼ਾਰ ਰੁਪਈਆ ਲਾਉਣਾ ਪੈਂਦਾ, ਫੇਰ ਇਹ ਕਿਤੇ ਜਾ ਕੇ ਚੱਲਦਾ ਆ। ਤੇ ਇਹਦੇ 'ਚ ਪ੍ਰੋਬਲਮ ਕੀ ਸੀ ਵੀ ਗੈਸ leakage ਦੀ। ਹਰੇਕ ਸਾਲ ਹੀ ਗੈਸ ਲੀਕ ਹੁੰਦੀ ਤੇ ਹਰੇਕ ਸਾਲ ਹੀ ਇਹ ਕਰਾਉਂਦੇ ਆ। ਐਤਕੀ ਫਾਲਟ ਆਇਆ ਸੀਗਾ ਆਪਣੇ ਕੋਲ, ਤੇ ਉਹਨਾਂ ਨੂੰ ਇਹੀ ਸੀਗਾ ਵੀ ਜੇ ਬੰਦ ਆ ਤੇ ਚਲਾਓ, ਨਹੀਂ ਤਾਂ ਹਨਾ ਵੀ ਅਸੀਂ ਵੀ ਪੈਸੇ ਲਾ ਲਾ ਕੇ ਹੰਭ ਗਏ ਆ। ਤੇ ਮੈਂ ਹਰੇਕ ਵੀਡੀਓ 'ਚ ਇਹੀ ਗੱਲ ਕਹਿਣਾ ਹੁੰਦਾ ਵੀ ਜਿੰਨਾ ਚਿਰ ਆਪਾਂ ਨੂੰ leakage ਪ੍ਰੋਪਰ ਪਤਾ ਨਹੀਂ ਲੱਗਦੀ ਵੀ ਹੈ ਕਿੱਥੋਂ ਆ, ਉਨਾ ਚਿਰ ਇਹਦੇ 'ਚ ਗੈਸ ਕਰਨ ਦਾ ਕੋਈ ਫਾਇਦਾ ਨਹੀਂ। ਤੇ ਹਮੇਸ਼ਾ ਹੀ ਗਲਤੀ ਮਕੈਨਿਕ ਦੀ ਨਹੀਂ ਹੁੰਦੀ, ਕਈ ਵਾਰੀ ਕਸਟਮਰ ਕੀ ਕਰਦਾ ਵੀ ਰੇਟ ਪਿੱਛੇ ਬੜੀ ਜ਼ਿਆਦਾ ਜੱਦੋ-ਜਹਿਦ ਕਰਦਾ ਵੀ ਹਨਾ ਇੰਨੇ ਲੈ ਲਿਓ, ਇੰਨੇ ਲੈ ਲਿਓ। ਹੁਣ ਇਹਦੇ 'ਚ ਗੈਸ ਪਾਉਣ ਦਾ ਤਾਂ ਕੰਮ ਕੁਛ ਵੀ ਨਹੀਂਗਾ, ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਮਿੰਟ ਦਾ ਟਾਈਮ ਲੱਗਦਾ। ਸਾਰਾ ਮਸਲਾ ਹੈਗਾ ਵਾ ਇਹਦੀ leakage ਲੱਭਣ ਦਾ, ਕਿੱਥੋਂ ਲੀਕ ਆ, ਕਿੱਥੋਂ ਕੁਛ ਆ, ਤੇ ਉਹੀ ਸਾਰਾ ਕੁਝ ਲੱਭ ਕੇ ਫੇਰ ਹੀ ਇਹਦਾ ਹੱਲ ਕਰਨ ਦਾ ਫਾਇਦਾ। ਜੇ ਆਪਾਂ ਉਵੇਂ ਕਰ ਦਿੰਨੇ ਆ, ਵੱਧ ਤੋਂ ਵੱਧ ਦਸ ਪੰਦਰਾਂ ਮਿੰਟ ਲੱਗਦੇ ਆ ਮੈਨੂੰ ਲੱਗਦਾ, ਤੇ ਇਹ ਨਹੀਂ ਪਤਾ ਵੀ ਦਸ ਦਿਨ ਕੱਢੇ, ਮਹੀਨਾ ਕੱਢੇ। ਤੇ ਜਦ ਰੇਟ ਦੀ ਜੱਦੋ-ਜਹਿਦ ਹੁੰਦੀ ਆ, ਫੇਰ ਅਗਲਾ ਬਾਅਦ ਚੋਂ ਕਰਕੇ ਫੋਨ ਨਹੀਂ ਚੱਕਦਾ। ਹੁਣ ਆਹ ਏਸੀ ਕੀਤਾ ਆ, ਫਿਲਹਾਲ ਹਜੇ ਤੱਕ ਐ ਬਿਲਕੁਲ ਵਧੀਆ ਚੱਲੀ ਜਾਂਦਾ। ਅਜੇ ਦੀ ਸਰਵਿਸ ਕਰਨ ਆਏ ਹੋਏ ਤੇ ਗਾਹਕ ਨੂੰ ਇਹੀ ਲੱਗਦਾ ਸੀ ਵੀ ਕਿਤੇ ਫੇਰ ਕਿਤੇ ਗੈਸ ਤਾਂ ਨਹੀਂ ਲੀਕ ਹੋ ਗਈ, ਪਰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਇਹਦੇ 'ਚ। ਸਰਵਿਸ ਦਾ ਚੱਕਰ ਹੀਗਾ, ਅੰਦਰੋਂ ਜਿਹੜਾ ਇੰਡੋਰ ਉਹ ਚੋਕ ਹੋਇਆ ਹੈ, ਸਰਵਿਸ ਕਰਕੇ ਚਲਾਤਾ ਆ ਤੇ ਹੁਣ ਵਧੀਆ ਕੂਲਿੰਗ ਕਰਨ ਲੱਗ ਗਿਆ। ਧੰਨਵਾਦ ਜੀ।